ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ ਬੁਟੀਕ ਤੇ। ਤੇ ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ, ਮੈਂ ਕਢਾਈ ਵਾਲੇ ਸੂਟ ਦੀ ਕਟਿੰਗ ਕੀਤੀ ਹੈ, ਠੀਕ ਹੈ ਜੀ। ਤੇ ਇਹਦੀਆਂ ਬਾਹਾਂ ਕਿੱਦਾਂ ਤਿਆਰ ਕਰਨੀਆਂ ਆ ਦੇਖੋ, ਇਹ ਬਾਹਾਂ ਉਤਾਰੀਆਂ ਮੈਂ ਸੂਟ ਤੋਂ ਤੇ ਇਹਦਾ ਮੋਢਾ ਨਹੀਂ ਬਣ ਰਿਹਾ, ਤੇ ਅਸੀਂ ਇਹ ਬਾਹਾਂ ਕਿੱਦਾਂ ਤਿਆਰ ਕਰਨੀਆਂ। ਤੇ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਫੁੱਲ ਵੀਡੀਓ ਦੇਖਣੀ ਤੇ ਲਾਈਕ, ਸ਼ੇਅਰ, ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਆ ਦੇਖੋ, ਸਭ ਇਹ ਦੋਨੋਂ ਪੀਸ ਆ ਬਾਹਾਂ ਦੇ, ਠੀਕ ਹੈ ਜੀ। ਤੇ ਇਹਨਾਂ ਦਾ ਥੋੜੀ ਹੈਲਥੀ ਹੈ ਲੇਡੀਜ਼ ਜਿਹਦਾ ਸੂਟ ਹੈ, ਉਹਦਾ ਮੋਢਾ ਸਾਨੂੰ ਸਾਢੇ ਨੌ ਤਿਆਰ ਚਾਹੀਦਾ, ਇਹਦਾ ਮੋਢਾ ਬਚ ਰਿਹਾ ਸਿਰਫ ਸੱਤ ਇੰਚ, ਠੀਕ ਹੈ ਜੀ। ਤੇ ਅਸੀਂ ਇਹ ਕਿੱਦਾਂ ਤਿਆਰ ਕਰਾਂਗੇ, ਤੇ ਸਭ ਤੋਂ ਪਹਿਲਾਂ ਇਹਦੀ ਮੈਂ ਕਟਿੰਗ ਵੀ ਤੁਹਾਨੂੰ ਦੱਸਾਂਗੀ, ਸਟਿਚਿੰਗ ਵੀ ਦੱਸਾਂਗੀ ਕਿੱਦਾਂ ਕਰਨੀ ਆ। ਸਭ ਤੋਂ ਪਹਿਲਾਂ ਇੱਕ ਬਾਂਹ ਦਾ ਪੀਸ ਲਵਾਂਗੇ, ਠੀਕ ਹੈ। ਤੇ ਆ ਮੈਂ ਸਾਈਡ ਤੋਂ ਮੈਂ ਜੋੜ ਪਾਵਾਂਗੀ, ਦੋਨਾਂ ਸਾਈਡਾਂ ਤੇ ਜੋੜ ਪਵੇਗੇ। ਆ ਮੈਂ ਜੋੜ ਜਿੰਨੀ ਬਾਂਹ ਲਈ ਹੈ ਉਨੀ ਲੰਬਾਈ ਦਾ ਮੈਂ ਜੋੜ ਲੈ ਲਿਆ, ਮਤਲਬ ਪੀਸ ਲੈ ਲਿਆ। ਤੇ ਪੀਸ ਕਿੱਦਾਂ ਲੈਣਾ, ਆ ਦੇਖੋ, ਇਹ ਮੈਂ ਦੋ ਪੀਸ ਲੈ ਚੁੱਕੀ ਆ। ਇਹ ਡਬਲ ਹੈ ਕੱਪੜਾ, ਆ ਦੇਖੋ ਇਹ ਡਬਲ ਕੱਪੜਾ ਹੈ। ਤੇ ਇਹਦਾ ਅਸੀਂ ਸਾਈਡਾਂ ਤੇ ਜੋੜ ਪਾਵਾਂਗੇ। ਤੇ ਇਹ ਹੈਗਾ ਸੱਤ ਇੰਚ ਤੇ ਸੱਤ ਇੰਚ ਹੀ ਇਹ ਸ਼ਰਟ ਦਾ, ਤੇ ਇੱਕ ਇੰਚ ਵਿੱਚ ਆ ਜਾਏਗਾ ਤੇ ਬਾਕੀ ਅਸੀਂ ਕਟਿੰਗ ਕਰ ਦਾਂਗੇ। ਪਹਿਲਾਂ ਇਹਨੂੰ ਸਟਿਚਿੰਗ ਕਰਾਂਗੇ, ਸਾਈਡ ਦੋਨਾਂ ਸਾਈਡਾਂ ਤੇ ਜੋੜ ਪਾਵਾਂਗੇ, ਉਸ ਤੋਂ ਬਾਅਦ ਇਹਦੀ ਕਟਿੰਗ ਕਰਾਂਗੇ। ਤੇ ਚਲੋ ਪਹਿਲਾਂ ਮੈਂ ਇਹਦੇ ਜੋੜ ਪਾਣੀ ਆ, ਇਹਨੂੰ ਮੈਂ ਅਲੱਗ-ਅਲੱਗ ਪੀਸ ਕਰ ਲਾਂਗੀ ਪਹਿਲਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਨਾਂ ਦੇ ਅਲੱਗ-ਅਲੱਗ ਪੀਸ ਕਰਾਂਗੀ। ਲੰਬਾਈ ਮੈਂ ਓਨੀ ਲਈ ਹੈ ਜਿੰਨੀ ਬਾਂਹ ਦੀ ਸੀ, ਤੇ ਚੌੜਾਈ ਮੈਂ ਸੱਤ ਇੰਚ ਲਿਆ, ਤੇ ਘੱਟ ਵੀ ਲੈ ਸਕਦੇ ਜੇ ਤੁਹਾਡੇ ਕੋਲ ਘੱਟ ਕੱਪੜਾ ਹੈ। ਮੇਰੇ ਕੋਲ ਜ਼ਿਆਦਾ ਇੰਨਾ ਹੀ ਕੱਪੜਾ ਸੀ, ਜ਼ਿਆਦਾ ਸੀ ਤੇ ਮੈਂ ਪੂਰਾ ਹੀ ਰੱਖ ਲਿਆ, ਮੈਂ ਕਿਹਾ ਮੈਂ ਬਾਅਦ ਚ ਕਟਿੰਗ ਕਰ ਲਾਂਗੀ, ਠੀਕ ਹੈ ਜੀ। ਤੇ ਜੋੜ ਕਿੱਦਾਂ ਪਾਣਾ, ਸਭ ਤੋਂ ਪਹਿਲਾਂ ਅਸੀਂ ਪਹਿਲਾਂ ਇਹਦੀ ਬਰਾਬਰ ਕਟਿੰਗ ਕਰ ਲਾਂਗੇ। ਆਹ ਦੇਖੋ, ਕਢਾਈ ਨਾਲ ਕਢਾਈ ਮੈਚ ਕਰਕੇ ਜਿਹੜੇ ਫਲਾਵਰ ਸੈਂਟਰ ਚ ਆਣ, ਇੰਨਾ ਮੈਂ ਅਸੀਂ ਕੱਪੜਾ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਹੁਣ ਬਚ ਗਿਆ ਇੱਕ ਇੰਚ ਕੱਪੜਾ ਕਟਿੰਗ ਹੋ ਗਿਆ ਤੇ ਹੁਣ ਬਚਿਆ ਹੋਣਾ ਛੇ ਇੰਚ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਅਸੀਂ ਅਸੀਂ ਇਹਦੇ ਵਿੱਚ ਜੋੜ ਪਾਵਾਂਗੇ, ਠੀਕ ਹੈ ਜੀ। ਇੱਕ ਜੋੜ ਅਸੀਂ ਇੱਧਰ ਸਟਿਚਿੰਗ ਕਰਾਂਗੇ, ਸਟਿਚ ਕਰਾਂਗੇ, ਠੀਕ ਹੈ ਜੀ। ਤੇ ਇੱਕ ਜੋੜ ਆ ਦੇਖੋ, ਖੋਲ ਕੇ ਤੁਹਾਨੂੰ ਦੱਸਦੀ ਹਾਂ, ਇੱਦਾਂ ਤੁਹਾਨੂੰ ਪਤਾ ਨਹੀਂ ਲੱਗਣਾ। ਆ ਦੇਖੋ, ਮੈਂ ਸਾਈਡ ਤੇ ਰੱਖ ਦਿੰਦੀ ਹਾਂ। ਇੱਕ ਜੋੜ ਇੱਧਰ ਕਰਾਂਗੇ ਸਟਿਚ, ਇਹਨੂੰ ਇਹਦੇ ਨਾਲ ਅਟੈਚ ਕਰਾਂਗੇ, ਤੇ ਇੱਕ ਜੋੜ ਦੂਜੀ ਸਾਈਡ ਤੇ। ਠੀਕ ਹੈ ਜੀ। ਮੈਂ ਦੋਨਾਂ ਸਾਈਡਾਂ ਤੇ ਪਹਿਲੇ ਜੋੜ ਪਾਉਂਦੀ ਹਾਂ, ਇਹਨਾਂ ਦਾ ਸੀਨ ਲਗਾ ਲਾਂਗੀ ਦੋਨਾਂ ਸਾਈਡਾਂ ਤੇ। ਆ ਦੇਖੋ, ਮੈਂ ਦੋਨਾਂ ਬਾਹਾਂ ਤੇ ਜੋੜ ਪਾ ਲਏ ਆ, ਤਿਆਰ ਕਰ ਲਈਆਂ। ਉਹ ਤੋਂ ਬਾਅਦ ਇਹਦੀ ਕਟਿੰਗ ਕਰਾਂਗੇ। ਕਟਿੰਗ ਕਿੱਦਾਂ ਕਰਨੀ ਆ? ਆ ਦੇਖੋ, ਸਿੱਧਾ ਪਾਸਾ ਤੇ ਇੱਧਰ ਵੀ ਸਿੱਧਾ ਪਾਸਾ, ਸਿੱਧੇ ਨੂੰ ਸਿੱਧੇ ਨਾਲ ਮਿਲਾਉਣਾ। ਠੀਕ ਹੈ ਜੀ। ਇਹਨੂੰ ਕਰ ਦਾਂਗੇ ਫੋਲਡ ਇੱਦਾਂ। ਆ ਦੇਖੋ, ਇੱਦਾਂ ਕਰਕੇ ਫੋਲਡ ਕਰਤਾ। ਇਹ ਚਾਰ ਤਹਿਵਾਂ ਹੋ ਗਈਆਂ। ਠੀਕ ਹੈ ਜੀ। ਆ ਫਲਾਵਰ ਸੈਂਟਰ 'ਚ ਹੀ ਹੋਣਾ ਚਾਹੀਦਾ ਡਿਜ਼ਾਈਨ, ਸੈਂਟਰ ਕਰ ਲਾਂਗੇ। ਉਹ ਤੋਂ ਬਾਅਦ ਇਹਦੀ ਕਟਿੰਗ ਕਰਾਂਗੇ। ਕਟਿੰਗ ਕਿੱਦਾਂ ਕਰਨੀ ਹੈ? ਇਹਦਾ ਮੋਢਾ ਹੈਗਾ ਸਾਢੇ ਨੌ ਤਿਆਰ। ਠੀਕ ਹੈ ਜੀ। ਤੇ ਡੇਢ ਇੰਚ ਐਕਸਟਰਾ ਰੱਖਾਂਗੀ ਮੈਂ। ਠੀਕ ਹੈ ਜੀ, ਇਹ ਮਾਰਜਨ ਵਾਸਤੇ। ਟੋਟਲ ਹੋ ਗਿਆ ਗਿਆਰਾਂ ਇੰਚ। ਓਕੇ, ਗਿਆਰਾਂ ਇੰਚ ਮੈਂ ਮੋਢਾ ਰੱਖਿਆ। ਉਹ ਤੋਂ ਬਾਅਦ ਇੱਥੋਂ ਤਿੰਨ ਇੰਚ ਲਵਾਂਗੇ। ਤਿੰਨ ਇੰਚ ਲੈ ਲਿਆ ਔਰ ਇੱਥੋਂ ਵੀ ਅਸੀਂ ਆਹ ਦੇਖੋ ਤਿੰਨ ਇੰਚ ਇੱਥੋਂ ਲਵਾਂਗੇ ਤੇ ਇੱਥੇ ਇੰਚ ਟੇਪ ਰੱਖਾਂਗੇ, ਇਹਨੂੰ ਇਹਦੇ ਨਾਲ ਮਿਲਾਵਾਂਗੇ, ਇੱਥੇ ਸਿੱਧੀ ਲਾਈਨ ਬਣਾ ਦਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਕਿੰਨੀ ਰੱਖਣੀ ਅੱਗੋਂ? ਮੇਰੀ ਸਾਢੇ ਪੰਜ ਤਿਆਰ ਆ, ਮੈਂ ਸੱਤ ਇੰਚ ਰੱਖ ਲਾਂਗੀ।
ਠੀਕ ਹੈ ਜੀ। ਸੱਤ, ਸਾਢੇ ਸੱਤ, ਦੋ ਇੰਚ ਐਕਸਟਰਾ ਰੱਖਣੀ ਹੈ, ਜਿਹਦਾ ਸਾਢੇ ਪੰਜ, ਸਾਢੇ ਛੇ, ਸਾਢੇ ਸੱਤ, ਸਾਢੇ ਸੱਤ ਰੱਖ ਲਾਂਗੀ ਮੈਂ। ਠੀਕ ਹੈ ਜੀ, ਇੱਥੋਂ ਸਾਢੇ ਸੱਤ ਰੱਖ ਲਈ ਕਿਉਂਕਿ ਸਾਢੇ ਪੰਜ ਤਿਆਰ ਹੈ। ਆ ਦੇਖੋ, ਇੱਥੋਂ ਸਾਢੇ ਪੰਜ ਇੱਥੇ ਆਏਗਾ ਤੇ ਦੋ ਇੰਚ ਐਕਸਟਰਾ ਲਈ ਮੈਂ ਮਾਰਜਨ ਵਾਸਤੇ, ਦੋ ਦਾ ਡੇਢ ਇੰਚ ਲੈ ਸਕਦੇ ਹੋ ਤੁਸੀਂ। ਆ ਦੇਖ, ਇਹਨੂੰ ਇਹਦੇ ਨਾਲ ਮਿਲਾ ਦੇਣਾ। ਠੀਕ ਹੈ ਜੀ, ਇਹ ਹੋ ਗਈ ਬਾਂਹ ਦਾ। ਤੇ ਫਰੰਟ ਦੀ ਅਲੱਗ ਚ ਕਾਟ ਪਾਵਾਂਗੇ। ਫਰੰਟ 'ਚ ਕਾਟ ਕਿੱਦਾਂ ਪਾਣੀ ਹੈ? ਇਹਦਾ ਹੀ ਹਾਫ ਕਰਾਂਗੇ। ਇਹਦਾ ਹਾਫ ਕਿੰਨਾ? ਸਾਢੇ ਅੱਠ ਦਾ ਹਾਫ ਕਿੰਨਾ ਹੋ ਗਿਆ? ਚਾਰ ਚਾਰ ਅੱਠ ਹੋ ਗਿਆ ਤੇ ਸਵਾ ਚਾਰ ਹੋਏਗਾ। ਠੀਕ ਹੈ, ਸਵਾ ਚਾਰ ਇੱਥੋਂ ਹਾਫ ਕਰਕੇ ਇੱਥੋਂ ਅੱਧਾ ਇੰਚ ਮਾਰਜਨ ਲਵਾਂਗੇ। ਉਸ ਤੋਂ ਬਾਅਦ ਇੱਥੋਂ ਇੱਦਾਂ ਗੁਲਾਈ ਦਿੰਦੀ ਜਾਵਾਂਗੇ। ਇੱਥੋਂ ਇੰਨੀ ਅੱਧੇ ਇੰਚ ਦੀ ਗੁਲਾਈ ਦੇ ਦਾਂਗੇ। ਠੀਕ ਹੈ ਜੀ, ਇਹ ਹੈ ਫਰੰਟ ਦੀ ਕਾਟ। ਇੱਥੋਂ ਕਰ ਦਾਂਗੇ ਹੁਣ ਅਸੀਂ ਕਟਿੰਗ। ਇੱਥੋਂ ਕਟਿੰਗ ਕਰਾਂਗੇ ਪਿੱਛੋਂ। ਠੀਕ ਹੈ ਜੀ, ਇਹ ਹੋ ਗਈ ਬਾਹਾਂ ਦੀ ਕਟਿੰਗ। ਉਸ ਤੋਂ ਬਾਅਦ ਫਰੰਟ ਦੀ ਕਾਟ ਪਾਵਾਂਗੇ। ਇੱਥੋਂ ਡੇਢ ਇੰਚ ਛੱਡ ਕੇ ਇਹਨੂੰ ਖੋਲ ਲਾਂਗੇ। ਇੱਥੋਂ ਡੇਢ ਇੰਚ ਛੱਡ ਕੇ ਜਿੰਨਾ ਤੁਹਾਡਾ ਮੋਢਾ, ਜਿੱਦਾਂ ਇੱਥੋਂ ਹਾਫ ਹੋਇਆ ਨਾ, ਇੱਥੋਂ ਜਿੰਨਾ ਤੁਸੀਂ ਮੋਢਾ ਰੱਖਣਾ, ਮੇਰਾ ਸਾਢੇ ਨੌ ਮੋਢਾ ਤਿਆਰ ਹੈ। ਠੀਕ ਹੈ ਜੀ, ਇੱਥੋਂ ਕਾਟ ਪਾਣੀ ਹੈ ਅਸੀਂ, ਪਿੱਛੋਂ ਨਹੀਂ ਪਾਣੀ। ਇਹ ਹੋ ਗਈ ਫਰੰਟ ਕਾਟ।
ਠੀਕ ਹੈ ਜੀ, ਇਹ ਹੋ ਗਈ ਬਾਂਹ ਦੀ ਕਟਿੰਗ। ਉਸ ਤੋਂ ਬਾਅਦ ਇਹਦੀ ਸਟਿਚਿੰਗ ਕਰਾਂਗੇ। ਸਟਿਚਿੰਗ ਕਿੱਦਾਂ ਕਰਨੀ ਹੈ? ਇਹਦੇ ਲਾਈਨਿੰਗ ਲੱਗਣੀ ਹੈ। ਇਹ ਲਾਈਨਿੰਗ ਦਾ ਕੱਪੜਾ ਹੈ, ਇਹ ਵੀ ਇਹਦੇ ਨਾਲ ਹੀ ਕਟਿੰਗ ਕਰ ਲਾਂਗੇ। ਠੀਕ ਹੈ ਜੀ, ਕੱਟ ਕੇ ਇਹਨੂੰ ਲਗਾ ਕੇ ਤੇ ਇਹਨੂੰ ਸਟਿਚਿੰਗ ਕਰ ਦਾਂਗੇ। ਜਿੱਦਾਂ ਇਹ ਲਾਈਨਿੰਗ ਦਾ ਕੱਪੜਾ, ਠੀਕ ਹੈ, ਇਹਨੂੰ ਫੋਰ ਫੋਲਡ ਬਾਹਾਂ ਦੀ ਤਰ੍ਹਾਂ ਹੀ ਕਰਾਂਗੇ ਤੇ ਬਾਹਾਂ ਇਹਦੇ ਉੱਪਰ ਰੱਖ ਕੇ ਇਹਦੀ ਕਰ ਦਾਂਗੇ ਸੇਮ ਕਟਿੰਗ। ਠੀਕ ਹੈ ਜੀ, ਇਹਨੂੰ ਅਲੱਗ-ਅਲੱਗ ਪੀਸ ਕਰ ਲਾਂਗੇ। ਪਹਿਲੇ ਇੱਕ ਬਾਂਹ ਤਿਆਰ ਕਰਾਂਗੇ, ਇੱਕ ਪੀਸ ਲਵਾਂਗੇ। ਲਾਈਨਿੰਗ ਦਾ ਥੋੜਾ ਕੱਪੜਾ ਵੱਧ ਘੱਟ ਹੈ, ਉਹ ਐਡਜਸਟ ਕਰ ਲਾਂਗੇ ਕਿਉਂਕਿ ਇੰਨਾ ਮਾਰਜਨ ਲਿਆ ਹੋਇਆ। ਪਹਿਲਾਂ ਇਹਦੇ ਉੱਪਰ ਕੱਚੀ ਸੀਨ ਲਗਾ ਲਾਂਗੇ, ਪਿੰਨ ਵੀ ਲਗਾ ਸਕਦੇ ਹਾਂ ਅਸੀਂ। ਮਸ਼ੀਨ ਤੇ ਚੱਲਦੇ ਹਾਂ, ਸਟਿਚਿੰਗ ਕਰਾਂਗੇ। ਇਹ ਬਾਂਹ ਆ, ਬਾਂਹ ਦਾ ਕੱਪੜਾ ਤੇ ਇਹ ਲਾਈਨਿੰਗ ਦਾ ਕੱਪੜਾ। ਠੀਕ ਹੈ ਜੀ, ਪਹਿਲਾਂ ਇੰਨਾ ਵੱਧ ਕੱਪੜਾ ਲਾਈਨਿੰਗ ਤੋਂ ਇੱਥੇ ਲੈਸ ਲਗਾਣੀ ਹੈ। ਠੀਕ ਹੈ ਜੀ, ਐਵੇਂ ਵੱਧ ਕੱਪੜਾ ਇੱਥੇ ਨਿਸ਼ਾਨੀ ਲਾਤੀ ਹੈ ਤੇ ਇੱਥੇ ਲਾਈਨਿੰਗ ਦਾ ਕੱਪੜਾ ਰੱਖ ਕੇ ਸੀਨ ਲਗਾਵਾਂਗੇ। ਪਹਿਲੇ ਬਰਾਬਰ ਕਰ ਲਾਂਗੇ ਕੱਪੜਾ। ਠੀਕ ਹੈ ਜੀ, ਇਹਨੂੰ ਅਸੀਂ ਕਰ ਦਾਂਗੇ ਫੋਲਡ। ਧਾਗਾ ਦਿਖਾਈ ਨਹੀਂ ਦੇਣਾ, ਕੋਈ ਗੱਲ ਨਹੀਂ। ਫਿਰ ਅਸੀਂ ਕਰ ਦਾਂਗੇ ਫੋਲਡ। ਠੀਕ ਹੈ, ਤੇ ਧਾਗਾ ਵਿੱਚ ਚਲ ਗਿਆ। ਇੱਥੇ ਹੀ ਲਾਵਾਂਗੇ ਪਹਿਲੇ ਲੈਸ। ਪਹਿਲਾਂ ਇੱਕ ਸੈਂਟਰ 'ਚ ਸੀਨ ਲਗਾ ਲਾਂਗੇ ਤੇ ਲਾਈਨਿੰਗ ਅੱਗੇ ਪਿੱਛੇ ਜਾ ਰਹੀ ਹੈ।
ਉਸ ਤੋਂ ਬਾਅਦ ਐਕਸਟਰਾ ਲਾਈਨਿੰਗ ਕਟਿੰਗ ਕਰ ਦਾਂਗੇ। ਉਸ ਤੋਂ ਬਾਅਦ ਲੈਸ ਲਗਾਵਾਂਗੇ। ਉਸ ਤੋਂ ਬਾਅਦ ਫਿਟਿੰਗ ਦੀ, ਬਾਹਾਂ ਦੀ ਫਿਟਿੰਗ ਦੀ ਸੀਨ ਲਗਾਵਾਂਗੇ। ਬਰਾਬਰ ਕਰ ਲਾਂਗੇ। ਸਾਢੇ ਪੰਜ ਬਾਂਹ ਰੱਖਾਂਗੇ ਤਿਆਰ। ਉਸ ਤੋਂ ਬਾਅਦ ਇੱਥੇ ਮੋਢਾ ਦੇਖ ਲਾਂਗੇ, ਚੈੱਕ ਕਰ ਲਾਂਗੇ। ਠੀਕ ਹੈ ਜੀ, ਇੱਥੇ ਮੋਢਾ ਚੈੱਕ ਕਰਕੇ ਇੱਥੇ ਲਾਵਾਂਗੇ ਨਿਸ਼ਾਨੀ ਤੇ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਠੀਕ ਹੈ ਜੀ, ਤੇ ਲਗਾ ਦਾਂਗੇ ਸੀਨ। ਐਕਸਟਰਾ ਕੱਪੜਾ ਕਟਿੰਗ ਕਰ ਦਾਂਗੇ।
ਬਾਂਹ ਨੂੰ ਸਿੱਧੀ ਕਰਾਂਗੇ। ਕਿੰਨੀ ਬਿਊਟੀਫੁਲ ਬਾਂਹ ਬਣੀ ਹੈ। ਉਹ ਤੋਂ ਬਾਅਦ ਕਮੀਜ਼ ਨਾਲ ਅਟੈਚ ਕਰਾਂਗੇ। ਅਟੈਚ ਕਰਕੇ ਵੀ ਤੁਹਾਨੂੰ ਦੱਸਦੀ ਹਾਂ। ਅਟੈਚ ਕਿੱਦਾਂ ਕਰਨੀ ਹੈ ਬਾਂਹ। ਸਭ ਤੋਂ ਪਹਿਲਾਂ ਲਾਈਨਿੰਗ ਦਾ ਕੱਪੜਾ ਕੱਟਿਆ, ਵੱਧ ਘੱਟ ਸੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੋਢਾ ਪੁੱਠਾ, ਮਤਲਬ ਸ਼ਰਟ ਦਾ ਸ਼ਰਟ ਪੁੱਠੀ ਹੋਣੀ ਚਾਹੀਦੀ ਹੈ ਤੇ ਬਾਂਹ ਸਿੱਧੀ ਹੋਣੀ ਚਾਹੀਦੀ ਹੈ। ਤੇ ਆਹ ਬਾਂਹ ਨੂੰ ਅਸੀਂ ਵਿੱਚ ਪਾ ਦਾਂਗੇ। ਆਹ ਦੇਖੋ, ਇੱਥੋਂ ਗਲੇ ਤੋਂ ਫੜ ਕੇ ਇੱਦਾਂ ਕਰਕੇ, ਆਹ ਦੇਖੋ, ਹੱਥ ਨਾਲ ਇਹਨੂੰ ਵਿੱਚ ਪਾ ਦਾਂਗੇ ਬਾਂਹ ਨੂੰ। ਕਿਸੇ ਵੀ ਤਰੀਕੇ ਨਾਲ ਬਾਂਹ ਨੂੰ ਵਿੱਚ ਪਾ ਦਾਂਗੇ। ਉਹ ਤੋਂ ਬਾਅਦ ਇੱਥੋਂ ਮਿਲਾਵਾਂਗੇ, ਚੈੱਕ ਕਰ ਲਾਂਗੇ ਬਾਂਹ ਸਾਡੀ ਪੂਰੀ ਆ, ਠੀਕ ਹੈ। ਤੇ ਇੱਥੋਂ ਕੋਰਨਰ ਬਣਾ ਦਾਂਗੇ ਕੱਪੜੇ ਦਾ। ਤੇ ਇੱਥੋਂ ਹੀ ਕਰਾਂਗੇ ਹੁਣ ਸਟਿਚਿੰਗ। ਦੇਖੋ ਬਾਂਹ ਕਿੰਨੀ ਜਲਦੀ ਸਿੱਧੀ ਕਰਕੇ ਤੁਹਾਨੂੰ ਦੱਸਦੀ ਸ਼ਰਟ। ਕਿੰਨੀ ਜਲਦੀ ਔਰ ਕਿੰਨੀ ਵਧੀਆ ਬਾਂਹ ਲੱਗ ਗਈ ਆ। ਆ ਦੇਖੋ, ਮੋਢਾ ਮੇਰਾ ਪ੍ਰੋਪਰ ਪੂਰਾ ਆ ਗਿਆ ਸੀ। ਆ ਦੇਖੋ, ਕਿੰਨੀ ਸਫਾਈ ਚ ਲੱਗੀ ਆ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ। ਤੇ ਦੂਜੀ ਵੀ ਸੇਮ ਇਦਾਂ ਹੀ ਲਗਾਵਾਂਗੇ। Thank you for watching.